ਬਿਕਰਮ ਸਿੰਘ ਮਜੀਠਾ ਜਿੰਦਾਬਾਦ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਮਜੀਠਾ।
ਸਤਿ ਸ਼੍ਰੀ ਅਕਾਲ ਜੀ ਐਸਐਚਓ ਸਾਹਿਬ। ਆਂਦੇ ਅਸੀਂ ਅੱਜ ਦਿੰਦੇ ਆ ਮਿਲਣ। ਕਹਿੰਦੇ ਯਾਰ ਤੂੰ ਆਪਦੇ ਸੀਨੀਅਰ ਲੀਡਰ ਦਾ ਆਮ ਪਾਰਟੀ ਦੇ ਪਰਿਵਾਰ ਤੇ ਸਾਡੀ ਪਾਰਟੀ ਆ ਹੈ।
ਉਹ ਸਿਰਫ ਸਰ ਪਰਿਵਾਰਕ ਦੇ ਨੇ, 10 ਮੈਂਬਰ ਉਹਨਾਂ ਨੇ ਲਿਖਾਏ ਨੇ, ਉਹਨਾਂ ਦੀ ਬੁਲਾਉਂਦੇ ਆ, ਹੋਰ ਅਸੀਂ
ਬਹੁਤ ਕੋਈ ਜਾਣੀ ਮਿਲਾ ਦਿਓ ਹੈਂ।
ਜਿਹੜਾ ਕਹਿੰਦਾ ਨਾ, ਮਤਲਬ ਗੁਨਾਹ ਵਾਸਤੇ ਅਫਸਰ ਹੁੰਦਾ ਹੈ।
ਪਿੱਛੋਂ ਜੋ ਹੁਕਮ ਹੈ ਉਹਨਾਂ ਦਾ ਚੱਲਦੇ ਨੇ।
ਭਾਵੇਂ ਕਿੰਨੇ ਕਤਲ ਕਰ ਦਿੱਤਾ ਵੀ ਉਹਦੀ ਹੁੰਦੀ ਆ, ਕੋਈ ਗੁਨਾਹ ਕੀਤਾ, ਗੁਨਾਹ ਤੇ ਹੁੰਦੀ ਹੈ।
ਬਾਬਾ ਰਾਮ ਰਹੀਮ ਮੂਲ ਬਾਹਰ ਹੀ ਤੁਰਿਆ ਫਿਰਦਾ, ਮਾਈ ਕਤਲ ਵੀ ਹੈਂ।
ਉਹਨੂੰ ਚਾਹੀਦੀ ਹੈ।
ਮੂਰੇ ਕਾਹਦੇ ਲਈ?
ਗੱਲ ਇਹ ਆ ਵੀ ਇੰਨਾ ਕਲਯੁੱਗ ਨਹੀਂ ਕਰਨਾ ਚਾਹੀਦਾ। ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ।
ਘਲਾਉਣ ਦਿੰਦੇ?
ਸਮਾਨ ਕਿਸੇ ਦਾ ਵੀ ਨਹੀਂ ਜਾਂਦਾ ਜੀ।
ਅੱਛਾ।
ਬਾਹਰਲਾ ਸਮਾਨ ਖਾਣ ਪੀਣ ਦਾ, ਸਿਰਫ ਕੱਪੜਿਆਂ ਤੋਂ ਬਗੈਰ ਕਿਸੇ ਦਾ ਕੁਝ, ਕਿਸੇ ਵੀ ਆਮ ਨਾਰਮਲ ਕੈਦੀ ਦਾ ਵੀ ਨਹੀਂ ਜਾਂਦਾ।
ਅੱਛਾ ਅੱਛਾ। ਮੈਂ ਤੇ ਸਾਡੇ ਮਾੜੀ ਗੱਲ ਹੈ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ
ਮੁਰਦਾਬਾਦ।
ਯਾਰ, ਅੱਜ ਸਾਨੂੰ ਪਤਾ ਲੱਗਿਆ ਵੀ ਮਿਲਣ ਦਿੰਦੇ ਆ।
ਜੇ ਹੁੰਦਾ ਤਾਂ ਤੁਹਾਨੂੰ ਪਤਾ ਲੱਗ ਜਾਂਦਾ ਇਦਾਂ।
ਉਹਨੇ ਦੱਸਿਆ ਨਾ ਵੀ ਸਾਨੂੰ ਪਤਾ ਲੱਗਾ ਫੋਨ ਕਰਦੀ ਆ। ਸਰਦਾਰ ਬਿਕਰਮ ਸਿੰਘ ਮਜੀਠਾ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਜਿੰਦਾਬਾਦ। ਸਰਦਾਰ ਬਿਕਰਮ ਸਿੰਘ ਮਜੀਠਾ ਸਰਦਾਰ ਬਿਕਰਮ ਸਿੰਘ ਮਜੀਠਾ
ਅੱਜ ਦਰਅਸਲ ਇਹ ਸੀ ਜੀ ਵੀ ਸਾਨੂੰ ਪਤਾ ਲੱਗਾ ਸੀ ਕਿ ਹੁਣ ਕੁਝ ਬੰਦਿਆਂ ਨੂੰ ਮਿਲਣ ਵਾਸਤੇ ਕੋਈ ਮਿਲੀ ਆ ਰਿਲੈਕਸੇਸ਼ਨ, ਤੇ ਅਸੀਂ ਸਾਰੇ, ਮੈਂ ਲਖਬੀਰ ਸਿੰਘ ਲੋਧੀ ਨੰਗਲ ਆ, ਸਾਬਕਾ ਐਮਐਲਏ ਆ, ਦੋਬਾਰਾ ਬਣਿਆ ਤੇ ਪਾਰਟੀ ਦਾ ਸੀਨੀਅਰ ਮੀਤ ਪ੍ਰਧਾਨ ਆ, ਸਾਡੇ ਨਾਲ ਯੂਥ ਦੇ ਮੀਤ ਪ੍ਰਧਾਨ ਨੇ, ਸ਼੍ਰੋਮਣੀ ਕਮੇਟੀ ਮੈਂਬਰ ਨੇ, ਸਾਰੇ ਪਾਰਟੀ ਦੇ ਸੀਨੀਅਰ ਸਾਡੇ ਸਾਥੀ ਨੇ, ਤੇ ਅਸੀਂ ਆਖਿਆ ਚਲੋ ਜੇਕਰ ਆਗਿਆ ਮਿਲ ਗਈ ਹੈ ਤੇ 2 ਮਿੰਟ ਦਰਸ਼ਨ ਕਰ ਆਉਣੇ ਆ। ਪਰ ਇੱਥੇ ਆਣ ਕੇ ਹੁਣ ਪਤਾ ਲੱਗਾ ਐਸਐਚਓ ਸਾਹਿਬ ਕਹਿੰਦੇ ਆ ਵੀ ਨਹੀਂ, ਬਿਲਕੁਲ ਅਜੇ ਕੋਈ ਪ੍ਰੋਗਰਾਮ ਨਹੀਂਗਾ, ਨਾ ਅਜੇ ਕਿਸੇ ਨੂੰ ਮਿਲਣ ਦਿੰਦੇ ਆ, ਨਾ ਹੀ ਕੋਈ ਚੀਜ਼ ਕਿਸੇ ਦੇ ਅੰਦਰ ਘਲਾਉਣ ਵਾਸਤੇ ਕਿਸੇ ਨੂੰ ਘਲਾਉਣ ਦਿੰਦੇ ਆ। ਉਹ ਇਸ ਕਰਕੇ ਸਰਕਾਰ ਦੀ ਧੱਕੇਸ਼ਾਹੀ ਆ, ਜ਼ਿਆਦਤੀ ਆ, ਔਰ ਮੈਂ ਸਮਝਦਾ ਵੀ ਬੜੀ ਵੱਡੀ ਬੇਇਨਸਾਫੀ ਆ ਕਿ ਜਿਹੜਾ ਕਾਇਦਾ ਕਾਨੂੰਨ ਆ ਉਹਦੇ ਮੁਤਾਬਕ ਜਿਹੜਾ ਮੁਲਾਕਾਤ ਆ, ਮੁਲਾਕਾਤ ਤੇ ਸਾਰਿਆਂ ਦੀ ਹੁੰਦੀ ਆ, ਤੇ ਇਹ ਇੱਧਰਲੇ ਇੱਕ ਬੰਨੇ ਰਾਮ ਰਹੀਮ ਆ ਜਿਹੜਾ ਬਲਾਤਕਾਰ 'ਚ ਵੀ ਅੰਦਰ ਆ, ਜਿਹੜਾ ਕਤਲਾਂ 'ਚ ਵੀ ਅੰਦਰ ਆ, ਜਿਹੜੀ 2 ਮਹੀਨਿਆਂ 3 ਮਹੀਨਿਆਂ ਪਿੱਛੋਂ ਹੀ 40 ਚੱਲ ਜਾਂਦੀ ਅਗਲੇ ਦੀ ਪਰੋਲ ਦੇ ਕੇ ਉਹਨੂੰ ਘਰ ਨੂੰ ਘੱਲਿਆ ਜਾਂਦਾ। ਇਹ ਕਿਸ ਤਰ੍ਹਾਂ ਦਾ ਕਾਨੂੰਨ ਆ? ਇਹ ਸਾਨੂੰ 2 ਨੰਬਰ ਤੇ ਸ਼ਹਿਰੀ ਹੋਣ ਦਾ ਗਿਆਨ ਜਿਹੜਾ ਕਰਵਾਇਆ ਜਾ ਰਿਹਾ, ਔਰ ਮਜੀਠਾ ਜੀ ਨਾਲ ਬਹੁਤ ਧੱਕਾ ਹੋ ਰਿਹਾ, ਬੇਇਨਸਾਫੀ ਹੋ ਰਹੀ ਆ। ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਸਾਰੀ ਪਲਾਨਸ਼ੁਦਾ ਪੋਲੀਟੀਕਲ ਵੰਡੈਟਾ ਹੋ ਰਿਹਾ ਆ, ਜੋ ਬਹੁਤ ਮਾੜਾ ਆ। ਔਰ ਮੈਂ ਸਮਝਦਾ ਜਿਹੜਾ ਵੀ ਬੰਦਾ ਕੋਈ ਗਲਤ ਕੰਮ ਕਰਦਾ ਆ, ਉਹਨੂੰ ਉਹਦਾ ਖਮਿਆਜਾ ਭੁਗਤਣਾ ਪੈਂਦਾ ਆ। ਅੱਜ ਜੋ ਹੋ ਰਿਹਾ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਹਿਸਾਬ ਕਿਤਾਬ ਜ਼ਰੂਰ ਲਿਆ ਜਾਊਗਾ। ਸਾਰਿਆਂ ਦੇ ਮਨਾਂ 'ਚ ਬੜਾ ਗੁੱਸਾ ਆ। ਚਲੋ ਸਾਨੂੰ ਇਹ ਆ ਵੀ ਐਡਮਿਨਿਸਟ੍ਰੇਸ਼ਨ ਨੂੰ ਜੋ ਹੁਕਮ ਹੈ, ਉਹਨਾਂ ਨੇ ਸਾਨੂੰ ਇਹ ਵਰਜ ਦਿੱਤਾ ਵੀ ਤੁਹਾਨੂੰ ਨਹੀਂ ਜਾਣ ਦੇਣਾ, ਉਹਨਾਂ ਨੂੰ ਤੇ ਜੋ ਹਦਾਇਤਾਂ ਨੇ ਉਹਨਾਂ ਨੇ ਉਹ ਕਰਨਾ ਹੈ। ਸੋ ਇਸ ਕਰਕੇ ਅੱਜ ਅਸੀਂ ਇਹ ਕੰਮ ਆਏ ਸੀ ਦੂਰੋਂ ਚੱਲ ਕੇ, ਪਰ ਉਹ ਸਾਡੀ ਜਿਹੜੀ ਆ ਇਹਨਾਂ ਨੇ ਮੁਲਾਕਾਤ ਨਹੀਂ ਕਰਨ ਦਿੱਤੀ। ਅਸੀਂ ਆਪਣੇ ਮਨ ਵਿੱਚ ਹੀ ਇਸ ਗੱਲ ਦਾ ਤੌਖਲਾ ਲੈ ਕੇ ਹੁਣ ਵਾਪਸ ਚੱਲੇ ਆ। ਆਉਣ ਵਾਲੇ ਸਮੇਂ 'ਚ ਫੇਰ ਵੇਖਾਂਗੇ ਕੀ ਪ੍ਰੋਗਰਾਮ ਬਣਦਾ, ਉਸ ਹਿਸਾਬ ਨਾਲ ਕਰਾਂਗੇ। ਇਹੋ ਹੀ ਸਾਡੀ ਅੱਜ ਹੈਗੀ ਸੀ ਪ੍ਰੋਗਰਾਮ ਜਿਹੜਾ ਇਹ ਸਾਨੂੰ ਮੁਲਾਕਾਤ ਤੋਂ ਰੋਕ ਦਿੱਤਾ ਗਿਆ ਆ, ਪਰ ਬਹੁਤ ਜ਼ਿਆਦਾ ਜ਼ਿਆਦਤੀ ਅਸੀਂ ਸਮਝਦੇ ਹਾਂ, ਬੇਇਨਸਾਫੀ ਆ ਸਰਕਾਰ ਦੀ ਬੜੀ ਵੱਡੀ, ਇਹ ਹਰ ਤਰੀਕੇ ਦੇ ਨਾਲ ਹੀ ਜਿਹੜੀ ਆ ਉਹ ਬੇਇਨਸਾਫੀ ਕੀਤੀ ਜਾ ਰਹੀ ਹੈ।